ਅੰਮ੍ਰਿਤਸਰ ਪਠਾਨਕੋਟ ਰੋਡ ਦੇ ਉੱਤੇ ਜਿਹੜਾ ਬਣਿਆ, ਉੱਥੇ ਪਹੁੰਚੇ ਆ। ਤੇ ਸੋ ਤੁਸੀਂ ਵੇਖ ਸਕਦੇ ਹੋ ਕਿ ਟੋਲ ਪਲਾਜ਼ਾ ਬਿਲਕੁਲ ਬੰਦ ਆ ਤੇ ਸਾਰੀਆਂ ਗੱਡੀਆਂ ਜਿਹੜੀਆਂ ਜਾ ਰਹੀਆਂ।
ਸਾਥੋਂ ਵੋਟਾਂ ਲਈਆਂ ਸੀ, ਕਿਸਾਨੀ ਕਿੱਤਾ ਸੀ, ਕਹਿ ਰਹੇ ਸੀ ਘੱਟ ਹੁੰਦਾ ਵਾ, ਤੇ ਇਹ ਬਿਲਕੁਲ ਹਰ ਵਰਗ ਦੇ ਮੂੰਹ ਤੇ ਚੜ੍ਹਦੇ ਸੀ। ਆ ਪਾਣੀ ਦੀ ਬੋਤਲ ਤੁਸੀਂ ਲੈਣ ਜਾਂਦੇ ਵੀਹ ਰੁਪਏ ਦੀ ਆ, ਤੇ ਸਾਡਾ ਜਿਹੜਾ ਦੁੱਧ ਆ ਉਹ ਭਰਾਓ ਪੰਦਰਾਂ ਰੁਪਏ ਨੇ ਵੇਖਿਆ ਵਿਕਦਾ ਡੇਅਰੀਆਂ ਤੇ। ਸਾਡਾ ਦੁੱਧ ਜਿਹੜਾ ਵੀ ਗਾਈ ਪਾ ਕੇ, ਵੱਛੀ ਪਾ ਕੇ, ਗਾਈ ਚੋ ਕੇ ਜਦੋਂ ਦੁੱਧ ਵਿੱਚ ਜਾਂਦੇ ਆ ਤੇ ਸਾਡੀ ਉੱਥੇ ਬੇਇੱਜ਼ਤੀ ਹੁੰਦੀ ਆ। ਸਾਡਾ ਬਾਪੂ ਬੁੱਢਾ ਉੱਥੇ ਜਾ ਕੇ ਉਹ ਧੌਣ ਦੀ ਨੀਵੇਂ ਕਿੰਨੇ ਕਿਲੋ ਹੋ ਗਿਆ? ਉਹ ਆਂਦਾ ਬਾਪੂ ਪੰਦਰਾਂ ਵੀਹ ਕਿਲੋ ਹੋ ਗਿਆ। ਸਾਡੀ ਇਸ ਲਈ ਨਾ ਹਕੀਮ ਸੀ, ਨਬਜ਼ ਫੜ ਕੇ ਤੇ ਇਹ ਦੱਸ ਦਿੰਦਾ ਸੀ ਕਿ ਭਾਈ ਤੈਨੂੰ ਫਲਾਣਾ ਰੋਗ ਆ ਤੇ ਤੂੰ ਆਹ ਦਵਾਈ ਖਾ ਲੈ। ਉਹ ਜਦੋਂ ਦਵਾਈ ਖਾਂਦਾ ਸੀ, ਉਹਨੂੰ ਮਨਾ ਕਰ ਦਿੰਦੇ ਸੀ ਤੂੰ ਚੌਲ ਨਹੀਂ ਖਾਣੇ। ਸ਼ਾਇਦ ਜਿਹੜੀ ਸਿਆਣੀਆਂ ਬੀਬੀਆਂ ਨੂੰ ਪਤਾ ਵਾ, ਉਹ ਫਿਰ ਕਹਿੰਦੇ ਤੂੰ ਚੌਲ ਨਹੀਂ ਖਾਣੇ, ਤੂੰ ਆਲੂ ਨਹੀਂ ਖਾਣੇ, ਤੂੰ ਦਾਲ ਨਹੀਂ ਖਾਣੀ। ਜੋ ਅਗਲੇ ਦਿਨ ਜਾਂਦੇ ਨਬਜ਼ ਫੜ ਕੇ ਦੱਸ ਦਿੰਦਾ ਸੀ ਤੇ ਤਿੰਨ ਮੈਂ ਰਾਤੀ ਮਨਾ ਕੀਤਾ ਸੀ ਕਿ ਤੂੰ ਚੌਲ ਨਾ ਖਾਣੇ, ਤੂੰ ਰਾਤੀ ਫੇਰ ਚੌਲ ਖਾਏ ਆ।
ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਅੱਜ ਦਾ ਜਿਹੜਾ ਧਰਨਾ ਲੱਗਾ ਆ, ਇਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਐਦਾਂ ਜੀ ਵੀਹ ਦਿਨ ਤੋਂ ਉੱਪਰੋਂ ਚੱਲਿਆ ਜੇ, ਪਹਿਲੀ ਤਰੀਕ ਦੇ ਲੱਗੇ ਆ, ਪਹਿਲੀ ਤਰੀਕ ਦੇ ਲੱਗੇ ਆ।
ਇਹ ਬਿਲਕੁਲ
ਦੁਨੀਆ 'ਚ ਉਹਨਾਂ ਉਤਸ਼ਾਹ ਆ, ਬਹੁਤ ਵਧੀਆ ਹੁੰਗਾਰਾ ਮਿਲਦਾ ਨੌਜਵਾਨਾਂ ਦਾ।
ਠੀਕ ਹੈ ਜੀ,
ਇਹ ਨੌਜਵਾਨ ਜਿਹੜੇ ਹੁਣ ਸਾਡੇ ਕੋਲ ਜਿਹੜੇ ਆਗੂ ਆ, ਉਹ ਝੋਨਾ ਝਾਨਾ ਵਢਾਉਣ ਗਏ ਆ, ਉਹਨਾਂ ਕੱਲ ਦੋ ਦਿਨਾਂ 'ਚ ਫੇਰ ਆ ਜਾਣਾ ਵਾਪਸ ਝੋਨਾ ਵਢਾ ਕੇ।
ਬਿਲਕੁਲ ਠੀਕ ਹੈ ਜੀ ਜੀ
ਤੇ ਬਾਕੀ ਸ਼ਾਹ ਸਾਡੇ 'ਚ ਫੁੱਲ ਆ, ਜਿੱਦਾਂ ਸਾਡਾ ਪਹਿਲੀ ਤਰੀਕ ਦਾ ਉਦਾਂ ਹੀ ਸਾਡਾ ਵੀਹ ਤਰੀਕ 'ਚ ਹੈ, ਉਹਨਾਂ ਹੀ ਸ਼ਾਹ ਸਾਡਾ ਵੀਹ ਤਰੀਕ ਤੱਕ ਆ।
ਬਿਲਕੁਲ ਠੀਕ ਹੈ ਜੀ। ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ, ਸਰਕਾਰ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਜੀ?
ਗੱਲਬਾਤ ਤੇ ਚੱਲਣ ਡਈ ਆ, ਕੱਲ ਕੈਪਟਨ ਨਾਲ ਵੀ ਹੋਈ ਆ, ਪਰ ਕੋਈ ਸਿੱਟਾ ਨਹੀਂ ਨਿਕਲਿਆ।
ਜੀ ਜੀ
ਅਜੇ ਸੂਬੇ ਦੀ ਮੀਟਿੰਗ ਹੋਣ ਡਈ ਆ, ਸਾਨੂੰ ਇੱਕ ਘੰਟੇ ਤੱਕ ਪਤਾ ਲੱਗੂ ਕੱਲ ਕੀ ਸੂਬੇ 'ਚ ਕੀ ਸੂਬੇ ਵਾਲੀ ਮੀਟਿੰਗ ਨਾਲ ਕੱਲ ਫੈਸਲਾ ਹੋਇਆ ਕੈਪਟਨ ਦਾ।
ਬਿਲਕੁਲ। ਅੱਜ ਅੱਜ ਮੀਟਿੰਗ ਫਿਰ ਦੁਬਾਰਾ ਤੋਂ ਹੋ ਰਹੀ ਹੈ?
ਨਹੀਂ, ਕੱਲ ਹੋਈ ਆ, ਕੱਲ।
ਕੱਲ ਹੋਈ ਆ, ਉਹਦੇ ਬਾਰੇ ਦੇ ਵਿੱਚ ਕੋਈ ਸਪਸ਼ਟ ਨਹੀਂ ਹੋ ਸਕਿਆ।
ਹਾਂਜੀ, ਕੱਲ ਹੋਈ ਆ। ਉਹਦੇ ਬਾਰੇ ਸਾਨੂੰ ਪੂਰਾ ਸਪੈਕਟ ਨਹੀਂ ਲੱਗਾ ਹੈਗਾ, ਪਰ ਕੋਈ ਹੰਗਾਰਾ ਪੂਰਾ ਨਹੀਂ ਮਿਲਿਆ ਹੈਗਾ।
ਸਾਨੂੰ ਕੀ ਲੱਗਦਾ ਆ ਆਉਣ ਵਾਲੇ ਸਮੇਂ ਦੇ ਵਿੱਚ
ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਜਿੱਤ ਹੋਊਗੀ, ਜਿੱਤ ਹੋਊਗੀ।
ਜਿੱਤ ਹੋਊਗੀ?
ਇਹ ਮੋਦੀ ਦੇ ਧੌਣ ਤੇ ਗੋਡਾ ਦੇ ਕੇ ਜਿੱਤ ਹੋਊਗੀ। ਇਹ ਜਿਹੜੇ ਵਾਰਸ ਆ ਨਾ, ਇਹ ਵਾਰਸ ਬੰਦਾ ਬਹਾਦਰ ਦੇ ਆ, ਹਰੀ ਸਿੰਘ ਨਲੂਏ ਦੇ ਆ, ਇਹ ਵਾਰਸ ਉਹ ਆ।
ਬਿਲਕੁਲ
ਇਹ ਵਾਰਸ ਜ਼ਮੀਨ ਨਾ ਛੱਡਣਗੇ, ਇਹੋ ਜਿਹੇ ਟੂਲ ਪਲਾਜ਼ਿਆਂ ਤੋਂ ਵੀ ਭਜਾ ਦਾਂਗੇ ਸਾਨੂੰ ਲੋੜ ਪਈ ਤੇ।
ਬਿਲਕੁਲ।